ਆਪਣੀਆਂ ਦੋ ਮੀਲਾਂ ਵਿੱਚ ਗ੍ਰੀਨ ਵੈਜੀਟੇਬਲ ਹੁੰਦੀਆਂ ਹੀ ਨੇ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ ਵਿਟਾਮਿਨ, ਮਿਨਰਲ, ਫੈਟ ਲਾਸ ਲਈ, ਭੁੱਖ ਮਿਟਾਉਣ ਲਈ ਫਾਈਬਰ ਹੁੰਦੀ ਆ। ਸੋ ਆਪਣੇ ਕੋਲ ਫਰੋਜ਼ਨ ਵੈਜੀਟੇਬਲ ਨੇ। ਫਰੈਸ਼ ਮੈਂ ਲਿਆ ਕੇ ਦੇਖੀਆਂ ਨੇ, ਉਹ ਇੰਨੀ ਖਾ ਨਹੀਂ ਹੁੰਦੀਆਂ, ਦੋ ਤਿੰਨ ਪਈਆਂ ਰਹਿੰਦੀਆਂ ਨੇ, ਬੀਹੀਆਂ ਜਿਹੀਆਂ ਹੋ ਜਾਂਦੀਆਂ ਨੇ। ਫਰੋਜ਼ਨ ਵਾਲੀਆਂ ਜ਼ਿਆਦਾ ਵਧੀਆ ਰਹਿੰਦੀਆਂ ਨੇ। ਨਾਲੇ ਦੋ ਤਿੰਨ ਪੈਕਟ ਲਿਆ ਕੇ ਫਰੀਜ਼ 'ਚ ਰੱਖ ਲਓ। ਇਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਉਣ ਦਾ ਜਿਹੜਾ ਤਰਮੂਨਾ, ਉਹ ਇਹ ਆ ਕਿ ਆਪਾਂ ਇਹਨਾਂ ਨੂੰ ਬੋਇਲ ਨਹੀਂ ਕਰਨਾ, ਆਪਾਂ ਇਹਨਾਂ ਨੂੰ ਸਟੀਮ ਕਰਾਂਗੇ। ਇਹਦੇ 'ਚ ਪਾਣੀ ਉਬਾਲ ਲੈਣਾ, ਉੱਤੇ ਆਹ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਇਹਦੇ ਵਿੱਚ ਸਬਜ਼ੀ ਰੱਖਾਂਗੇ ਧੋ ਕੇ। ਵਿੱਚ ਕੀ ਪਾਉਣਾ ਹੈਲਦੀ ਤਰੀਕੇ ਨਾਲ ਟੇਸਟੀ ਬਣਾਉਣ ਲਈ, ਉਹ ਵੀ ਤੁਹਾਨੂੰ ਦੱਸੂ। ਬਾਅਦ ਦੇ ਵਿੱਚ ਪੈਨ ਤੇ ਥੋੜ੍ਹਾ ਜਿਹਾ ਇਹਨੂੰ ਸੇਕ ਜਿਹਾ ਲਵਾਵਾਂਗੇ ਤਾਂ ਕਿ ਗਿੱਲੀਆਂ ਗਿੱਲੀਆਂ ਨਾ ਰਹਿਣ, ਟੇਸਟ ਪੂਰਾ ਬੰਬ ਬਣੇ। ਇੱਥੇ ਆਪਾਂ ਪੜ੍ਹ ਸਕਦੇ ਹਾਂ ਕੁਇਕ ਫਰੋਜ਼ਨ, ਕੁਛ ਐਡਡ ਨਹੀਂ ਹੈਗਾ ਇਹਦੇ ਵਿੱਚ, ਆਰਗੈਨਿਕ ਬਲੈਂਡ ਨੇ। 200-250 ਗ੍ਰਾਮ ਬਸ ਇਹ ਆਪਾਂ ਹੈਂਡਫੁੱਲ ਜਿਹੀਆਂ ਚੱਕ ਕੇ ਪਾ ਲੈਣੀਆਂ ਨੇ। ਦੋ ਮੀਲਾਂ ਵਾਲੀਆਂ ਇਕੱਠੀਆਂ ਵੀ ਬਣਾ ਸਕਦੇ ਹੋ। ਉਸ ਤੋਂ ਬਾਅਦ ਬਸ ਇਹਨਾਂ ਨੂੰ ਆਪਾਂ ਗਰਮ ਪਾਣੀ ਨਾਲ ਪ੍ਰੋਪਰ ਵਾਸ਼ ਕਰ ਲੈਣਾ। ਇੰਨਾ ਕੁ ਪਾਣੀ ਪਾ ਕੇ ਆਪਾਂ ਡੱਬੂ 'ਚ ਗੈਸ ਨੂੰ ਕਰ ਦੇਣਾ ਔਨ। ਉਸ ਤੋਂ ਬਾਅਦ ਰੱਖ ਦੇਣੇ ਨੇ ਉੱਤੇ ਵੈਜੀਟੇਬਲ। ਹੁਣ ਪਾਣੀ ਉਬਲੀ ਜਾਣਾ, ਇਹ ਸਟੀਮ ਹੋਈ ਜਾਣੀਆਂ ਨੇ, ਉੱਤੇ ਰੱਖ ਦੇਣਾ ਢੱਕਣ। ਥੋੜ੍ਹਾ ਜਿਹਾ ਟਾਈਮ ਦਿਓ ਇਹਨਾਂ ਨੂੰ, ਸਿਰਫ 5-10 ਮਿੰਟ, ਜ਼ਿਆਦਾ ਨਹੀਂ, ਉਹਨਾਂ ਦਾ ਕੰਘਾ ਜਿਹਾ ਨਹੀਂ ਕਰਨਾ ਹੈਗਾ, ਖੜ੍ਹਵੀਆਂ ਰੱਖਣੀਆਂ ਨੇ ਆਪਾਂ। ਜਦ ਨੂੰ ਆਪਾਂ ਦੂਜਾ ਵੀ ਆਪਣਾ ਪੈਨ ਗਰਮ ਕਰ ਲੈਣਾ। ਆਹ ਸਾਰੀਆਂ ਚੀਜ਼ਾਂ ਆਪਣੇ ਕੋਲ ਕੱਟੀਆਂ ਪਈਆਂ ਨੇ, ਆਪਾਂ ਇਹ ਚੱਕ ਕੇ ਪੈਨ 'ਚ ਪਾਉਣੀਆਂ ਨੇ। ਟਮਾਟਰ ਆ, ਲਸਣ ਆ, ਅਦਰਕ ਆ, ਪਿਆਜ਼ ਆ, ਹਰੀ ਮਿਰਚ ਆ, ਧਨੀਆ, ਕਾਲੀ ਮਿਰਚ, ਜੀਰਾ, ਹਲਦੀ, ਪਿੰਕ ਸਾਲਟ, ਇੰਨੇ ਕੁ ਚੀਜ਼ਾਂ ਨੇ ਬਸ। ਇੰਨਾ ਕੁ ਘੈਂਟ ਟੇਸਟ ਬਣੂ, ਪਤਾ ਨਹੀਂ ਲੱਗੂਗਾ ਵੀ ਤੁਸੀਂ ਡਾਈਟਿੰਗ ਕਰਦੇ ਹੋ। ਸਪਰੇ ਵੀ ਮਾਰ ਸਕਦੇ ਹੋ ਤੁਸੀਂ, ਐਕਸਟਰਾ ਵਰਜਨ ਓਲਿਵ ਆਇਲ ਪਾ ਸਕਦੇ ਹੋ, ਥੋੜ੍ਹਾ ਜਿਹਾ ਦੇਸੀ ਘਿਓ ਪਾ ਸਕਦੇ ਹੋ, ਕੋਕੋਨਟ ਆਇਲ ਯੂਜ਼ ਕਰ ਸਕਦੇ ਹੋ। ਪਹਿਲਾਂ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਪਾਵਾਂਗੇ, ਫਿਰ ਆਪਾਂ ਪਾਵਾਂਗੇ ਜੀਰਾ ਥੋੜ੍ਹਾ ਜਿਹਾ, ਬਸ ਥੋੜ੍ਹਾ ਜਿਹਾ ਨਾਲ ਇੱਦਾਂ ਦਾ ਮਿਕਸ ਕਰ ਲੈਣਾ। ਮੁੜ ਕੇ ਜੋ ਵੀ ਆਪਣੇ ਕੋਲ ਸਾਰਾ ਸਮਾਨ ਉਹ ਸੁੱਟ ਲੈਣਾ ਆਪਾਂ। ਹੁਣ ਜਿਹੜੀ ਆਹ ਚੀਜ਼ ਆ ਨਾ, ਇਹਨੂੰ ਬਸ ਮਾੜਾ ਜਿਹਾ ਤੁਸੀਂ ਇੱਦਾਂ ਦਾ ਹਿਲਾ ਕੇ ਮਾੜਾ ਮੋਟਾ ਜਿਹਾ ਰਾੜ ਲੈਣਾ ਇਹਨੂੰ। ਇਹਦਾ ਵੀ ਜ਼ਿਆਦਾ ਕੱਦੂ ਨਹੀਂ ਕਰਨਾ। ਜਦੋਂ ਮਾੜੀ ਜਿਹੀ ਨਰਮ ਹੋ ਗਈ, ਇਹ ਮਸਾਲਾ ਨਹੀਂ ਬਣਾਉਣਾ ਬਸ ਸਮਝ ਲਓ। ਹੁਣ ਇੱਧਰ ਨਾ ਆਪਣੀਆਂ ਸਬਜ਼ੀਆਂ ਬੋਇਲ ਹੋ ਗਈਆਂ। ਜਿਵੇਂ ਮੈਂ ਕਿਹਾ ਸੀ ਵੀ ਖੜ੍ਹਵੀਆਂ ਜਿਹੀ ਰੱਖਣੀਆਂ ਨੇ, ਜ਼ਿਆਦਾ ਕੰਘਾ ਨਹੀਂ ਇਹਨਾਂ ਦਾ ਕਰਨਾ। ਜਦੋਂ ਇੱਦਾਂ ਬੋਇਲ ਹੋ ਗਈਆਂ, ਬਸ ਇਹ ਮਾੜੀਆਂ ਮਾੜੀਆਂ ਨਰਮ ਹੋ ਗਈਆਂ, ਫਿਰ ਆਪਾਂ ਇਹਨਾਂ ਦਾ ਪਾਣੀ ਜਿਹਾ ਮਚਾਉਣ ਲਈ ਇਹਨਾਂ ਨੂੰ ਇੱਦਾਂ ਆ ਪੈਨ ਤੇ ਪਾ ਲੈਣਾ। ਉਸ ਤੋਂ ਬਾਅਦ ਬਸ ਇਹਨਾਂ ਦੇ ਵਿੱਚ ਆਪਾਂ ਪਾ ਲੈਣਾ pink salt, Himalaya pink salt iodine added ਹੈਗਾ ਇਹਦੇ ਵਿੱਚ। ਮੇਕ ਸ਼ੋਰ ਤੁਹਾਡੇ ਸਾਲਟ 'ਚ ਆਇਓਡੀਨ ਐਡਡ ਹੋਵੇ। ਹੁਣ ਕਾਲੀ ਮਿਰਚ ਹੋ ਗਈ, ਹਲਦੀ ਹੋ ਗਈ ਜਾਂ ਜਿੰਜਰ ਗਾਰਲਿਕ ਹੋ ਗਿਆ, ਸਾਰੀਆਂ ਚੀਜ਼ਾਂ ਦਾ, ਧਨੀਆ ਧੁਨੀਆ ਦਾ ਨਾ ਫਲੇਵਰ ਇਹਨਾਂ 'ਚ ਆ ਜਾਣਾ। ਹੁਣ ਤੁਸੀਂ ਆਹ ਚੀਜ਼ ਧਿਆਨ ਨਾਲ ਦੇਖੋ, ਇਹਨਾਂ ਦਾ ਜਿਹੜਾ ਥੱਲੜਲਾ ਪਾਣੀ ਜਿਹਾ ਗਿੱਲੀਆਂ ਗਿੱਲੀਆਂ ਜਿਹੀਆਂ ਸੀ, ਸਾਰਾ ਸੁੱਕ ਗਿਆ। ਹੁਣ ਐਨ ਪੂਰਾ ਇਹ ਸਮੋਕੀ ਫਲੇਵਰ ਜਿਹਾ ਬਣ ਗਿਆ, ਨਾਲੇ ਹੈਗੀਆਂ ਖੜ੍ਹਵੀਆਂ ਨੇ, ਨਿਊਟ੍ਰੀਸ਼ਨ ਪੂਰੀ ਆ, ਨਾਲੇ ਸਵਾਦ ਐਨ ਪੂਰੀਆਂ ਬਣ ਗਈਆਂ। ਬਸ ਇਦੂੰ ਵੱਧ ਨਹੀਂ ਇਹਨਾਂ ਦਾ ਕੁਝ ਕਰਨਾ ਤੁਸੀਂ।
ਉਸ ਤੋਂ ਬਾਅਦ ਕੱਢ ਕੇ ਬਸ ਇਹਨਾਂ ਨੂੰ ਆਪਣੀ ਘੈਂਟ ਜੀ ਫੈਂਸੀ ਜੀ ਪਲੇਟ 'ਚ ਪਾਓ। 250-300 ਗ੍ਰਾਮ ਦੀ ਸਰਵਿੰਗ ਹੋਊਗੀ ਇਹਨਾਂ ਦੀ। ਵੈਜੀਟੇਬਲ ਵੱਧ ਘੱਟ ਵੀ ਖਾਧੀ ਜਾਣ ਤਾਂ ਕੋਈ ਚੱਕਰ ਨਹੀਂ ਹੁੰਦਾ ਇਹਨਾਂ ਦਾ ਐਡਾ, ਕਿਉਂਕਿ ਇਹ ਤਾਂ ਚਲੋ ਫਾਈਬਰ ਹੀ ਹੁੰਦੀ ਆ, ਕਬਜ਼ ਕੁਬਜ਼ ਦੀ ਸਮੱਸਿਆ ਨਹੀਂ ਆਊਗੀ ਤੁਹਾਨੂੰ, ਭੁੱਖ ਘਟਾਉਂਦੀਆਂ ਨੇ। ਆਹ ਦੇਖੋ ਆਈਟਮ, ਆਹ ਚੀਜ਼ ਦੋ ਮੀਲਾਂ 'ਚ ਹੋਣੀ ਹੀ ਚਾਹੀਦੀ ਆ। ਇਹਦੇ ਨਾਲ ਚਾਹੇ ਤੁਸੀਂ ਚਿਕਨ ਲੈ ਲਓ, ਪਨੀਰ ਲੈ ਲਓ, ਕਾਰਬ ਦੇ ਵਿੱਚ ਬਰਾਊਨ ਰਾਈਸ ਲੈ ਲਓ ਜਾਂ ਸਵੀਟ ਪੋਟੈਟੋ ਲੈ ਲਓ, ਫੈਟ ਦੇ ਵਿੱਚ ਚਾਹੇ ਇਹਨੂੰ ਜਿਵੇਂ ਮੈਂ ਕਿਹਾ ਸੀ ਓਲਿਵ ਆਇਲ 'ਚ ਪਹਿਲਾਂ ਹੀ ਬਣਾ ਲਓ ਜਾਂ 10-15 ਨਾਲ ਬਦਾਮ ਰੱਖ ਲਓ, ਤੁਹਾਡੀ ਇੱਕ ਪ੍ਰੋਪਰ ਬੈਲੈਂਸ ਮੀਲ ਬਣ ਗਈ। ਧਿਆਨ ਰੱਖਿਓ, ਕੰਮ ਮੇਨ ਇਹਨਾਂ ਨੇ ਕਰਨਾ।